ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਅਸੀਂ ਦੱਸਾਂਗੇ ਵੀ ਅਰਬੀ ਦੀ ਸਬਜ਼ੀ ਕਿਵੇਂ ਬਣਦੀ ਹੈਗੀ। ਤੇ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲੈਣਾ ਗਾ। ਤੇਲ ਜੋ ਚੰਗੀ ਤਰ੍ਹਾਂ ਬਣ ਗਿਆ ਤਾਂ ਆਪਾਂ ਇਹਦੇ ਵਿੱਚ ਫਿਰ ਅਰਬੀ ਤਲਾਂਗੇ। ਤੇ ਇਹ 'ਚ ਆਪਣਾ ਤੇਲ ਬਣ ਚੁੱਕਿਆ ਹੈਗਾ ਤੇ ਹੁਣ ਆਪਾਂ ਕੁਝ ਆਲੂ ਇਹਦੇ ਵਿੱਚ ਚੀਰੇ ਨੇ ਤੇ ਅਰਬੀ ਵੀ ਚੀਰੀ ਹੈਗੀ। ਤੁਸੀਂ ਜਿਵੇਂ ਵੀ ਬਣਾਉਣੀ ਪਰਿਵਾਰ ਦੇ ਮੁਤਾਬਕ ਥੋੜ੍ਹੀ ਬਣਾਉਣੀ ਹੈਗੀ ਤਾਂ ਤੁਸੀਂ ਥੋੜ੍ਹੀ ਵੀ ਕੱਟ ਸਕਦੇ ਹੋਗੇ। ਆਪਣਾ ਪਰਿਵਾਰ ਵੱਡਾ ਹੋਣ ਕਰਕੇ ਤਾਂ ਆਪਾਂ ਥੋੜ੍ਹੇ ਵਿੱਚ ਆਲੂ ਵਾਧਾ ਵਧਾਇਆ ਹੈ। ਤੇ ਹੁਣ ਆਪਾਂ ਆਲੂ ਤੇ ਅਰਬੀ ਨੂੰ ਤਲ ਲੈਣਾ ਗਾ, ਦੋਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਗਾ। ਆਪਾਂ ਇਸੇ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਗਾ ਉਦੋਂ ਤੱਕ ਵੀ ਜਦ ਤੱਕ ਇਹ ਥੋੜ੍ਹੀ ਜਿਹੀ ਹਲਕੀ ਜਿਹੀ ਬਰਾਊਨ ਜਿਹੀ ਹੋ ਜਾਵੇ ਤੇ ਥੋੜ੍ਹਾ ਸੋਫਟ ਹੋ ਜਾਵੇ। ਆਪਾਂ ਇੱਕ ਵਿੱਚ ਦੀ ਕੱਢ ਕੇ ਵੀ ਐਂ ਦੇਖ ਸਕਦੇ ਆਂਗੇ ਇੱਕ ਆਲੂ ਨੂੰ ਜਾਂ ਅਰਬੀ ਨੂੰ ਵੀ ਕਿਸ ਤਰ੍ਹਾਂ ਇਹ ਸੋਫਟ ਹੋ ਗਈ ਹੈਗੀ। ਆਪਾਂ ਹਿਲਾਉਂਦੇ ਰਹੋ। ਹੁਣ ਲੱਗਦਾ ਮੈਨੂੰ ਵੀ ਸਾਡੀ ਅਰਬੀ ਥੋੜ੍ਹੀ ਜਿਹੀ ਬਰਾਊਨ ਜਿਹੀ ਹੋ ਗਈ ਹੈ ਤੇ ਨਰਮ ਹੋ ਗਈ ਹੈ। ਹੁਣ ਆਪਾਂ ਇਹਨੂੰ ਬਾਹਰ ਕੱਢ ਲੈਣਾ ਗਾ। ਆਪਾਂ ਛਾਣਨੀ ਦੇ ਵਿੱਚੋਂ ਕੁਝ ਐ ਤੇਲ ਬਿਲਕੁਲ ਵੀ ਰਹੇ ਨਾ, ਵੀ ਆਪਾਂ ਚੰਗੀ ਤਰ੍ਹਾਂ ਇਹਨੂੰ ਨਿਚੋੜ ਲੈਣਾ ਗਾ ਤਾਂ ਆਪਾਂ ਇੱਕ ਅਲੱਗ ਭਾਂਡੇ ਦੇ ਵਿੱਚ ਇਹਨੂੰ ਕੱਢ ਲਈਏ। ਸਾਰੀ ਆਪਾਂ ਇਸੇ ਤਰ੍ਹਾਂ ਇਹਨੂੰ ਅਰਬੀ ਨੂੰ ਕੱਢ ਲੈਣਾ ਗਾ, ਪਰ ਤੇਲ ਨੂੰ ਚੰਗੀ ਤਰ੍ਹਾਂ ਨਿਚੋੜਦੇ ਰਹਿਣਾ ਗਾ ਵੀ ਆਪਣਾ ਤੇਲ ਥਾਲ ਦੇ ਵਿੱਚ ਇਕੱਠਾ ਨਾ ਹੋਵੇ, ਕਿਉਂ ਵੀ ਜਦੋਂ ਆਪਾਂ ਬਾਅਦ ਵਿੱਚ ਸਬਜ਼ੀ ਨੂੰ ਬਣਾਉਣਾ ਗਾ ਵੀ ਉਦੋਂ ਉਹ ਤੇਲ ਨਾ ਉਹਦੇ ਵਿੱਚ ਹੋਵੇ। ਆਪਾਂ ਇਸੇ ਤਰ੍ਹਾਂ ਕੱਢਦੇ ਰਹਿਣਾ ਗਾ ਤੇ ਆਪਾਂ ਹੁਣ ਫਿਰ ਇਹਦੇ ਵਿੱਚ ਪਾ ਕੇ ਕੱਢ ਲੈਣੀ ਆਗੀ ਸਾਰੀ। ਇਸੇ ਤਰ੍ਹਾਂ ਆਪਾਂ ਤਲ ਕੇ ਇਹਨੂੰ ਬਾਹਰ ਕੱਢ ਲੈਣਾ ਗਾ। ਹਾਂਜੀ, ਇਹ ਆਪਣਾ ਅਗਲਾ ਬਲੌਗ ਹੈਗਾ। ਜੇ ਤੁਹਾਨੂੰ ਪਹਿਲਾਂ ਵਾਲਾ ਬਲੌਗ ਸਾਡਾ ਵਧੀਆ ਲੱਗਿਆ ਗਾ ਤਾਂ ਲਾਈਕ, ਸ਼ੇਅਰ ਤੇ subscribe ਜ਼ਰੂਰ ਕਰ ਲਿਓ। ਤੇ ਹੁਣ ਆਪਾਂ ਇਸੇ ਤਰ੍ਹਾਂ ਸਾਰੀ ਅਰਬੀ ਨੂੰ ਕੱਢ ਲੈਣਾ ਗਾ। ਆਪਣੀ ਅਰਬੀ ਬਣ ਚੁੱਕੀ ਹੈਗੀ। ਹਾਂਜੀ, ਇਸ ਤਰ੍ਹਾਂ ਅਰਬੀ ਬਹੁਤ ਜ਼ਿਆਦਾ ਹੀ ਸਵਾਦ ਬਣਦੀ ਹੈਗੀ। ਵੀ ਵੈਸੇ ਆਪਾਂ ਦੂਜੇ ਲੋਟ ਤੜਕਾ ਲਾ ਕੇ ਵੀ ਬਣਾ ਸਕਦੇ ਆਂਗੇ, ਪਰ ਉਹਦੇ ਨਾਲ ਇਹ ਜ਼ਿਆਦਾ ਹੀ ਸਵਾਦ ਬਣਦੀ ਹੈਗੀ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਇਹਨੂੰ। ਤੇ ਆਪਾਂ ਇਸ ਤਰ੍ਹਾਂ ਇਹ ਸਾਰੀ ਕੱਢ ਲਈਏ ਤੇ ਜੋ ਤੇਲ ਇਹਦੇ ਵਿੱਚ ਵਾਧੂ ਹੋਊਗਾ ਉਹ ਆਪਾਂ ਅਲੱਗ ਭਾਂਡੇ ਦੇ ਵਿੱਚ ਕੱਢ ਲੈਣਾ ਗਾ। ਆਪਾਂ ਓਨਾ ਕੁ ਤੇਲ ਰੱਖਣਾ ਗਾ ਜਿੰਨੇ ਕੁ ਆਪਾਂ ਤੜਕਾ ਲਾਉਣਾ ਗਾ। ਬਸ ਆਪਾਂ ਸਾਰਾ ਤੇਲ ਇਹਦੇ ਵਿੱਚੋਂ ਕੱਢ ਲੈਣਾ ਗਾ। ਆਪਾਂ ਇੰਨਾ ਕੁ ਹੀ ਤੇਲ ਰੱਖਿਆ ਗਾ। ਬਸ ਇਹਦੇ ਵਿੱਚ ਹੁਣ ਆਪਾਂ ਪਹਿਲਾਂ ਪਾ ਲਾਂਗੇ ਜੀਰਾ। ਜੀਰਾ ਪਾ ਕੇ ਹੁਣ ਆਪਣਾ ਜੋ ਵੀ ਪਿਆਜ਼ ਪਰ ਲਸਣ ਚੀਰਿਆ ਗਾ ਉਹ ਪਾ ਲੈਣਾ ਗਾ। ਉਹ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹੋ, ਉਹ ਤੱਕ ਹਿਲਾਉਂਦੇ ਰਹਿਣਾ ਜਦ ਤੱਕ ਇਹ ਵੀ ਹਲਕਾ ਬਰਾਊਨ ਜਿਹਾ ਨਾ ਹੋ ਜਾਵੇ। ਤੇ ਇਸੇ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ ਗਾ। ਬਹੁਤ ਸਵਾਦ ਬਣਨੀ ਅਰਬੀ ਦੀ ਦਾਲ, ਤੁਸ ਸਬਜ਼ੀ ਤੁਸੀਂ ਬਣਾ ਕੇ ਦੇਖਿਓ ਇੱਕ ਵਾਰੀ। ਤੇ ਹੁਣ ਆਪਣਾ ਪਿਆਜ਼ ਬਰਾਊਨ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਜੋ ਤੁਹਾਡੇ ਸਵਾਦ ਅਨੁਸਾਰ ਵੀ ਤੁਸੀਂ ਪਾਉਣਾ ਗਾ, ਜਿੰਨਾ ਵੀ ਪਾਉਣਾ ਗਾ ਤੁਸੀਂ ਓਨਾ ਪਾਇਓ। ਤੇ ਇਸ ਬਣ ਚੁੱਕਿਆ ਹੈਗਾ, ਹੁਣ ਦੇਖੋ ਵੀ ਬਿਲਕੁਲ ਹੀ। ਤੇ ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਲਿਆ। ਲੂਣ ਮਿਰਚ ਪਾ ਕੇ ਫਿਰ ਇਹਨੂੰ ਹਿਲਾਉਂਦੇ ਰਹਿਣਾ, ਲੂਣ ਮਿਰਚ ਚੰਗੀ ਤਰ੍ਹਾਂ ਹੀ ਨਾਲ ਵੀ ਮਿਲ ਜਾਵੇ। ਇਹਦੇ ਵਿੱਚ ਹਲਕਾ ਜਿਹਾ ਥੋੜ੍ਹਾ ਜਿਹਾ ਪਾਣੀ ਪਾ ਲੈਣਾ, ਆਪਣਾ ਮਸਾਲਾ ਬਣ ਜਾਵੇ ਜੋ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਗਾ।
ਇਹ ਆਪਾਂ ਪਾਣੀ ਪਾ ਲਿਆ ਇਹਦੇ ਵਿੱਚ ਥੋੜ੍ਹਾ ਜਿਹਾ ਅਤੇ ਹੁਣ ਫਿਰ ਇਹਨੂੰ ਹਿਲਾਉਂਦੇ ਰਹਿਣਾ ਗਾ ਆਪਾਂ। ਹਿਲਾ ਕੇ ਜਦੋਂ ਇਹਨੇ ਘਿਓ ਛੱਡ ਦਿੱਤਾ ਤਾਂ ਆਪਾਂ ਉਦੋਂ ਇਹਦੇ ਵਿੱਚ ਅਰਬੀ ਪਾ ਲੈਣੀ ਹੈਗੀ। ਅਤੇ ਉਹ ਹੁਣ ਘਿਓ ਛੱਡ ਦਿੱਤਾ ਗਾ, ਹੁਣ ਆਪਾਂ ਇਹਦੇ ਵਿੱਚ ਅਰਬੀ ਪਾ ਲੈਣੀ। ਤੁਸੀਂ ਦੇਖਣਾ ਥਾਲ ਦੇ ਵਿੱਚ ਬਿਲਕੁਲ ਹੀ ਨਹੀਂ ਘਿਓ ਤੇਲ ਹੋਣਾ ਗਾ, ਕਿਉਂਕਿ ਆਪਾਂ ਚੰਗੀ ਤਰ੍ਹਾਂ ਨਿਚੋੜ ਲਿਆ ਸੀਗਾ। ਅਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਗਾ। ਹਿਲਾ ਕੇ ਜੋ ਚੰਗੀ ਤਰ੍ਹਾਂ ਮਸਾਲਾ ਇਹਦੇ ਵਿੱਚ ਮਿਕਸ ਨਾ ਹੋ ਜਾਵੇ, ਉਦੋਂ ਤੱਕ ਤੁਸੀਂ ਹਿਲਾਉਂਦੇ ਰਹਿਣਾ ਅਤੇ ਅੱਗ ਨੂੰ ਬਿਲਕੁਲ ਹੀ ਘਟਾ ਦੇਣਾ ਗਾ, ਕਿਉਂਕਿ ਆਪਣੀ ਨਹੀਂ ਸਬਜ਼ੀ ਨੀਚੇ ਲੱਗ ਜਾਣੀ ਆਗੀ। ਅਤੇ ਆਪਾਂ ਸਾਰੀ ਅੱਗ ਨੂੰ ਚੁੱਲ੍ਹੇ ਤੋਂ ਬਾਹਰ ਕੱਢ ਦੇਣਾ ਗਾ। ਅਤੇ ਹੁਣ ਆਪਣੀ ਆਹ ਸਬਜ਼ੀ ਆਪਾਂ ਹਿਲਾ ਰਹੇ ਆਂਗੇ, ਮਸਾਲਾ ਮਿਕਸ ਕਰ ਰਹੇ ਆਂਗੇ ਇਹਨੂੰ ਚੰਗੀ ਤਰ੍ਹਾਂ ਮਿਲਾ ਕੇ ਸਬਜ਼ੀ ਨੂੰ। ਅਤੇ ਇਸੇ ਤਰ੍ਹਾਂ ਲੂਣ ਮਿਰਚ ਲਾ ਕੇ ਬਣ ਜਾਣੀ ਹੈਗੀ, ਬਹੁਤ ਹੀ ਸਵਾਦਿਸ਼ਟ ਬਣਨੀ ਹੈਗੀ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਅਤੇ ਸਾਡਾ ਚੈਨਲ ਨੂੰ ਲਾਈਕ, ਸ਼ੇਅਰ ਅਤੇ subscribe ਜ਼ਰੂਰ ਕਰ ਲਿਓ। ਤੁਹਾਡਾ ਧੰਨਵਾਦ ਜੀ।